ਸੋ ਘਰਾਂ ਦੀ ਮਾਰਕੀਟ ਦੀ ਅਸੀਂ ਗੱਲ ਕਰ ਰਹੇ ਸੀਗੇ ਕਿ ਘਰਾਂ ਦੀ ਜਿਹੜੀ ਮਾਰਕੀਟ ਹੈ ਉਹ ਕਿਵੇਂ ਦੀ ਚੱਲ ਰਹੀ ਹੈ, ਕੀ ਉਸ ਦੇ ਵਿੱਚ ਉਛਾਲ ਆ ਰਿਹਾ ਅੱਗੇ ਜਾਂ ਫਿਰ ਉਹ ਥੋੜਾ ਜਿਹਾ ਹੇਠਾਂ ਆ ਰਹੀ ਹੈ ਮਾਰਕੀਟ, ਕੀ ਇਸ ਸਮੇਂ ਘਰ ਖਰੀਦਣਾ ਸਹੀ ਰਹੇਗਾ, ਬੇਸਮੈਂਟਾਂ ਦੇ ਰੈਂਟ ਜਿਹੜੇ ਨੇ ਕੀ ਉਹ ਘਟਣ ਵਾਲੇ ਨੇ। ਸੋ ਇਸ ਸਾਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਅੱਜ ਸਾਡੇ ਜਿਹੜੇ ਗੈਸਟ ਨੇ ਉਹ ਐਬਸਫੋਰਡ ਤੋਂ ਬਕਾਇਦਾ ਇੱਥੇ ਪਹੁੰਚੇ ਨੇ ਸਰੀ ਦੇ ਵਿੱਚ ਸਟੂਡੀਓ ਦੇ ਵਿੱਚ ਗੱਲਬਾਤ ਕਰਨ ਲਈ, ਡਾਕਟਰ ਗੁਰਵਿੰਦਰ ਧਾਲੀਵਾਲ ਜੀ। ਗੁਰਵਿੰਦਰ ਧਾਲੀਵਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ The Morning Show ਦੇ ਵਿੱਚ।
ਬਹੁਤ ਸ਼ੁਕਰੀਆ ਸ਼ੈਰੀ ਤੁਹਾਡਾ, ਸਮੂਹ ਦਰਸ਼ਕਾਂ ਦਾ ਹਾਰਦਿਕ ਧੰਨਵਾਦ। ਤੇ ਬੜੇ ਲੋੜੀਂਦੇ ਵਿਸ਼ੇ ਤੇ ਤੁਸੀਂ ਗੱਲ ਕਰ ਰਹੇ ਹੋ, ਬਹੁਤ ਚੰਗੀ ਗੱਲ ਹੈ। ਸਵੇਰ ਦਾ ਸ਼ੋਅ ਦਰਸ਼ਕ ਬੜੇ ਉਤਸ਼ਾਹ ਨਾਲ ਦੇਖਦੇ ਨੇ, ਉਹਨਾਂ ਨੂੰ ਚਾਅ ਹੁੰਦਾ ਕਿ ਅਸੀਂ ਕਿਵੇਂ ਆਪਣਾ ਦਿਨ ਸ਼ੁਰੂ ਕਰੀਏ, ਤੇ ਉਹਦੇ ਵਿੱਚ ਇਹ ਜਿਹੜੀਆਂ ਗੱਲਾਂ ਮਾਰਕੀਟ ਦੀਆਂ ਵਿਚਾਰਾਂ, ਹਾਲਾਂਕਿ ਥੋੜੀਆਂ ਜਿਹੀਆਂ ਬੋਝਲ ਜਿਹੀਆਂ, ਪਰ ਇਹਨੂੰ ਵੀ ਆਪਾਂ ਦਿਲਚਸਪ ਬਣਾ ਕੇ ਸਾਂਝੀਆਂ ਕਰਾਂਗੇ।
ਬਿਲਕੁਲ ਬਿਲਕੁਲ ਗੁਰਵਿੰਦਰ ਧਾਲੀਵਾਲ ਜੀ, ਔਰ ਤੁਹਾਡੀ ਸਪੈਸ਼ਲਿਟੀ ਜਿਹੜੀ ਹੈ, ਪਹਿਲਾਂ ਤਾਂ ਮੈਨੂੰ ਆਪਣੇ ਹਾਲ ਚਾਲ ਸੁਣਾਓ ਤੇ ਦੂਜਾ ਤੁਸੀਂ ਆਪਣਾ ਬਾਹਲਾ ਵਕਤ ਅੱਜ ਕੱਲ੍ਹ ਨਾ ਸ਼ੇਰੋ ਸ਼ਾਇਰੀ ਦੇ ਵੀ ਗੁਜ਼ਾਰ ਰਹੇ ਹੋ, ਤੇ ਮੈਂ ਕਹਿੰਦੀ ਇੰਟਰਵਿਊ ਸ਼ੁਰੂ ਕਰਨ ਤੋਂ ਪਹਿਲਾਂ ਕੁਝ ਛੋਟਾ ਮੋਟਾ ਸ਼ੇਰ ਹੀ ਹੋ ਜਾਏ, ਫਿਰ ਆਪਾਂ ਅੱਗੇ ਵਧਦੇ ਹਾਂ ਟੌਪਿਕ ਤੇ।
ਪਹਿਲੀ ਗੱਲ ਤਾਂ ਇਹ ਹੈ ਕਿ ਸ਼ਾਇਰੀ ਤਾਂ ਇਸ ਤਰ੍ਹਾਂ ਦੀ ਇੱਕ ਜਿਹਨੂੰ ਕਹਿ ਸਕਦੇ ਹਾਂ ਦਵਾਈ ਹੈ ਕਿ ਜਦੋਂ ਵੀ ਕੋਈ ਰੋਗ ਹੋਵੇ ਉਹਨੂੰ ਉਹਦੇ ਨਾਲ ਰਾਹਤ ਮਿਲ ਜਾਂਦੀ ਹੈ। ਉਹ ਇੱਕ ਸ਼ੇਰ ਬੜਾ ਪਿਆਰਾ ਕਿ ਹਮਾਰਾ ਹਰ ਹੁਨਰ ਇੱਕ ਐਬ ਬਣਕਰ ਰਹਿ ਗਿਆ, ਲੇਕਿਨ ਹਮਾਰਾ ਹਰ ਹੁਨਰ ਇੱਕ ਐਬ ਬਣਕਰ ਰਹਿ ਗਿਆ, ਲੇਕਿਨ ਹਮੇਂ ਹਰ ਐਬ ਕੋ ਆਪਣੇ ਹੁਨਰ ਕਰਨਾ ਵੀ ਆਤਾ ਹੈ।
ਵਾਹ ਜੀ ਵਾਹ, ਵਾਹ ਗੁਰਵਿੰਦਰ ਧਾਲੀਵਾਲ ਜੀ।
ਹਮਾਰਾ ਹਰ ਹੁਨਰ ਇੱਕ ਐਬ ਬਣਕਰ ਰਹਿ ਗਿਆ, ਲੇਕਿਨ ਹਮੇਂ ਹਰ ਐਬ ਕੋ ਆਪਣੇ ਹੁਨਰ ਕਰਨਾ ਵੀ ਆਤਾ ਹੈ। ਜੋ ਦਿਨ ਕਟਤੇ ਨਹੀਂ ਤਕਦੀਰ ਕੇ ਜ਼ੇਰੇ ਅਸਰ ਹਮਸੇ, ਜੋ ਦਿਨ ਕਟਤੇ ਨਹੀਂ ਤਕਦੀਰ ਕੇ ਜ਼ੇਰੇ ਅਸਰ ਹਮਸੇ, ਉਨ੍ਹੇਂ ਤਦਬੀਰ ਕੇ ਜ਼ੇਰੇ ਅਸਰ ਕਰਨਾ ਵੀ ਆਤਾ ਹੈ।
ਆਹ ਹੈ, ਵਾਹ, ਬਿਊਟੀਫੁਲ। ਹੁਣ ਚੜੀ ਆ ਮਾਰਨਿੰਗ।
ਹੁਣ ਕਿਉਂਕਿ ਗੱਲ ਇਹ ਹੈ ਕਿ ਸ਼ਾਇਰੋ ਸ਼ਾਇਰੀ ਤਾਂ ਸ਼ੌਕ ਨਾਲ ਕਰਦੇ ਆ, ਕੰਮ ਤਾਂ ਰੀਅਲ ਏਸਟੇਟ ਦਾ ਕਰਦੇ।
ਬਿਲਕੁਲ ਬਿਲਕੁਲ, ਕੰਮ ਤਾਂ ਰੀਅਲ ਏਸਟੇਟ ਦਾ। ਚਲੋ ਸ਼ੇਰੋ ਸ਼ਾਇਰੀ ਤੇ ਰੀਅਲ ਏਸਟੇਟ ਦੋਨੋਂ ਗੱਲਾਂ ਹੋਣਗੀਆਂ ਨਾਲ ਦੀ ਨਾਲ।
ਬਿਲਕੁਲ ਜੀ।
ਗੁਰਵਿੰਦਰ ਧਾਲੀਵਾਲ ਜੀ, ਇਹ ਦੱਸੋ ਵੀ ਵੀ ਦੇਖੋ ਸਵੇਰ ਚੜੀ ਹੈ, ਚੰਗੀ ਖਬਰ ਵੀ ਵਿਚਾਰੇ ਲੋਕ ਸੁਣਨ ਨੂੰ ਤਰਸੇ ਪਏ ਨੇ, ਦੱਸੋ ਕਿ ਘਰਾਂ ਦੀ ਮਾਰਕੀਟ ਦੇ ਵਿੱਚ ਕੋਈ ਤਸੱਲੀ ਬਖਸ਼ ਖਬਰ ਆ ਰਹੀ ਹੈ?
ਤਸੱਲੀ ਬਖਸ਼ ਖਬਰ ਇਹ ਆਈ ਹੈ ਕਿ ਪਿਛਲੇ ਇੱਕ ਦੋ ਜਿਹੜੇ ਹਫਤੇ ਆ ਉਹਨਾਂ ਦੇ ਵਿੱਚ ਜਦੋਂ ਪਿਛਲੀ ਵਾਰ ਇੰਟਰਸਟ ਰੇਟ ਥੱਲੇ ਆਇਆ, ਪੁਆਇੰਟ ਪੰਜ ਬੇਸ ਜਿਹੜਾ ਘਟਿਆ, ਉਹਦੇ ਨਾਲ ਲੋਕਾਂ ਨੂੰ ਥੋੜੀ ਜਿਹੀ ਰਾਹਤ ਮਿਲੀ। ਮੈਂ ਵੀ ਦੇਖਿਆ ਕਿ ਮਾਰਕੀਟ 'ਚ ਕੁਝ ਹਿਲਜੁਲ ਹੋਈ। ਅਸੀਂ ਬਜ਼ਾਤੇ ਖੁਦ ਵੀ ਦੇਖਿਆ ਬਹੁਤ ਸਾਰੇ ਲੋਕ ਜਿਹੜੇ ਇਹ ਸੋਚਦੇ ਸਨ ਕਿ ਅਸੀਂ ਹੁਣ ਕਿਸੇ ਟਾਈਮ ਆਏਗਾ ਕਿ ਅਸੀਂ ਚਲੋ ਛੋਟੇ ਘਰ ਨੂੰ ਵੇਚ ਕੇ ਕਿਤੇ ਫਾਰਮ ਵੱਲ ਜਾਵਾਂਗੇ ਜਾਂ ਫਿਰ ਟਾਊਨ ਹਾਊਸ ਤੋਂ ਘਰਾਂ ਵੱਲ ਜਾਵਾਂਗੇ, ਉਹਨਾਂ ਨੇ ਕਦਮ ਚੁੱਕੇ। ਤੇ ਮੇਰੀਆਂ ਦੋ ਤਿੰਨ ਇਸ ਵੀਕਐਂਡ ਤੇ ਪੋਜੈਸ਼ਨ ਸਨ, ਉਹਨਾਂ ਦੇ ਵਿੱਚ ਵੀ ਮੈਂ ਇਹ ਮਹਿਸੂਸ ਕੀਤਾ ਸਰੀ ਤੋਂ ਲੈਂਗਲੀ, ਲੈਂਗਲੀ ਤੋਂ ਐਬਸਫੋਰਡ, ਕਿਤੇ ਕੋਈ ਫਾਰਮ ਵੱਲ ਨੂੰ, ਕਿਤੇ ਹੋਰ। ਸੋ ਇਸੇ ਤਰ੍ਹਾਂ ਉਮੀਦ ਇੱਕ ਹੋਰ ਹੈ ਕਿ ਗਿਆਰਾਂ ਦਸੰਬਰ ਨੂੰ ਅਗਲੀ ਵਾਰ ਜੇ ਇੰਟਰਸਟ ਰੇਟ ਥੋੜਾ ਘਟਦਾ ਤੇ ਉਹਦੇ ਨਾਲ ਫਰਕ ਪਏਗਾ ਜ਼ਰੂਰ। ਹਾਲਾਂਕਿ ਇਹ ਗੱਲ ਵੀ ਸੱਚ ਹੈ ਕਿ ਬਹੁਤ ਵੱਡੇ ਅ, ਜਿਹੜਾ ਅ, ਸਦਮੇ ਦੇ ਵਿੱਚੋਂ ਬੜੇ ਲੋਕ ਲੰਘੇ ਨੇ, ਪਰ ਫਿਰ ਵੀ ਜਿਹੜੇ ਲੋਕ ਬੈਠੇ ਨੇ ਕੁਝ ਖਰੀਦਣ ਦੇ ਅ, ਵਾਸਤੇ, ਕਾਫੀ ਚਿਰ ਤੋਂ ਬੈਠੇ ਨੇ, ਕਈ ਮਹੀਨਿਆਂ ਤੋਂ ਬੈਠੇ ਨੇ, ਜਿਨ੍ਹਾਂ ਦੀ ਸਰਕਾਰਾਂ ਤੋਂ ਬੇਭਰੋਸਗੀ ਜੀ ਹੋ ਚੁੱਕੀ ਹੈ ਕਿ ਇਹਨਾਂ ਦਾ ਕੋਈ ਪਤਾ ਨਹੀਂ ਕੀ ਕਰਨ, ਹੈ ਨਾ?
ਜੀ।
ਸੋ ਉਹਨਾਂ ਨੂੰ ਹੁਣ ਲੱਗਦਾ ਕਿ ਥੋੜਾ ਥੋੜਾ ਜੇ ਕਦਮ ਦਰ ਕਦਮ ਘਟਦੇ ਜਾਣਗੇ ਇੰਟਰਸਟ ਰੇਟ, ਸ਼ਾਇਦ ਆਮ ਬੰਦੇ ਨੂੰ ਫਿਰ ਥੋੜਾ ਜਿਹਾ ਮੌਕਾ ਮਿਲ ਸਕੇ।
ਜੀ ਬਿਲਕੁਲ। ਪਿਛਲੇ ਦੋ ਸਾਲਾਂ ਦੇ ਵਿੱਚ ਅਸੀਂ ਦੇਖ ਰਹੇ ਹਾਂ ਮਾਰਕੀਟ ਦੇ ਵਿੱਚ ਬਹੁਤ ਹਿਲਜੁਲ ਚੱਲ ਰਹੀ ਹੈ, ਖਾਸ ਕਰਕੇ ਨਜ਼ਰ ਟਿਕੀ ਹੋਈ ਸੀ ਆਰਥਿਕ ਸਿਚੁਏਸ਼ਨ ਜੋ ਵੀ ਹੋਏਗੀ, ਉਹਦੇ ਹਿਸਾਬ ਦੇ ਨਾਲ ਜਿਹੜਾ ਇੰਟਰਸਟ ਰੇਟ ਨੂੰ ਦੇਖਿਆ ਜਾਏਗਾ। ਇੰਟਰਸਟ ਰੇਟ ਥੋੜੇ ਘਟੇ ਨੇ ਤੇ ਹੁਣ ਲੱਗਦਾ ਵੀ ਇਹ ਸਹੀ ਸਮਾਂ ਹੈ ਘਰ ਖਰੀਦਣ ਦਾ।
ਕੋਈ ਸ਼ੱਕ ਨਹੀਂ ਕਿ ਅ, ਪਿਛਲੇ ਜਦੋਂ ਦੋ ਸਾਲ ਪਹਿਲਾਂ ਦੀ ਗੱਲ ਹੈ, ਉਸ ਵੇਲੇ ਤਾਂ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਸਨ ਕਿ ਮਹਿੰਗਾਈ ਘਰਾਂ ਦੀ ਇੰਨੀ ਹੋਈ ਸੀ, ਜਾਂ ਜਿਨ੍ਹਾਂ ਨੇ ਡਰਦੇ ਮਾਰੇ ਲੈ ਲਈਆਂ ਪ੍ਰਾਪਰਟੀਆਂ, ਜਾਂ ਕਈਆਂ ਨੇ ਇਹ ਸੋਚਿਆ ਕਿ ਜਿਵੇਂ ਹੁਣ ਵਧੀ ਜਾਂਦੇ ਆ, ਇਹ ਹੁਣ ਇਹਦੇ 'ਚ ਫਾਇਦਾ ਹੀ ਹੋਏਗਾ, ਸ਼ਾਇਦ ਹੋਰ ਵੱਧ ਜਾਣਗੇ, ਉਹਨਾਂ ਦੇ ਵਿੱਚੋਂ ਖਰੀਦਣ ਵਾਲਿਆਂ ਦਾ ਜਿਹੜਾ ਨੁਕਸਾਨ ਹੋਇਆ ਤੇ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਸਨ। ਮੈਂ ਇੱਕ ਹੋਰ ਵਸੀਮ ਬਰੇਲਵੀ ਦਾ ਇੱਕ ਸ਼ੇਰ ਹੈ ਬੜਾ ਪਿਆਰਾ ਕਿ "सर पे तो बिठाने को है तैयार ज़माना, सर पे तो बिठाने को तैयार है ज़माना, लेकिन तेरे रहने को यहाँ घर ना मिलेगा।"
ਜੀ, ਪਲੀਜ਼। ਆ ਹੈ।
लेकिन तेरे रहने को यहाँ घर ना मिलेगा।
ਘਰ ਨਾ ਮਿਲੇਗਾ।
ਇਹ ਹਾਲ ਹੋ ਚੁੱਕਿਆ ਸੀ। ਸੋ ਉਸ ਵੇਲੇ ਅ, ਜਿਹੜੇ ਹਾਲਾਤ ਬਣੇ, ਉਸ ਤੋਂ ਉਹਦੇ ਵਿੱਚ ਜ਼ਿੰਮੇਵਾਰ ਬੜਾ ਵੱਡਾ ਦੋਸ਼ ਸਰਕਾਰਾਂ ਦਾ। ਕਈ ਵਾਰ ਇਨਵੈਸਟਰ ਨੂੰ ਬਲੇਮ ਦੇ ਦਿੱਤਾ ਜਾਂਦਾ ਹੈ, ਕਈ ਵਾਰ ਰੀਅਲਟਰ ਨੂੰ ਦੇ ਦਿੱਤਾ ਜਾਂਦਾ, ਕਈ ਵਾਰ ਮਾਰਗੇਜ ਵਾਲਿਆਂ ਨੂੰ। ਠੀਕ ਆ, ਅ, ਜੇ ਕੋਈ ਖਰੀਦਣ ਵਾਲਾ ਕਿਸੇ ਕੋਲ ਆਉਂਦਾ ਹੈ ਤਾਂ ਸੁਭਾਵਕ ਹੀ ਹੈ ਕਿ ਉਹ ਉਸ ਫੀਲਡ ਦੇ ਅਨੁਸਾਰ ਦੱਸੇਗਾ। ਪਰ ਸਮੱਸਿਆ ਇਹ ਸੀ ਕਿ ਜਦੋਂ ਦੋ ਹਜ਼ਾਰ ਇੱਕੀ ਦੇ ਵਿੱਚ ਨਵੰਬਰ ਦਸੰਬਰ 'ਚ ਜਿਸ ਢੰਗ ਦੇ ਨਾਲ ਇੰਟਰਸਟ ਰੇਟ ਥੱਲੇ ਸੁੱਟੇ ਜਾ ਰਹੇ ਸੀ, ਸੁੱਟੇ ਜਾ ਰਹੇ ਸੀ, ਮਹਿੰਗਾਈ ਹੋ- ਘਰਾਂ ਦੀ ਕੀਮਤ ਵੱਧਦੀ ਜਾ ਰਹੀ ਸੀ, ਵੱਧਦੀ ਜਾ ਰਹੀ ਸੀ, ਉਸ ਵੇਲੇ ਸਾਰਿਆਂ ਨੂੰ ਇਹ ਗੱਲ ਦਾ ਅਹਿਸਾਸ ਸੀ ਕਿ ਹੁਣ ਖਤਰਨਾਕ ਮੋੜ ਹੈ। ਹੁਣ ਜੇ ਇਸ ਹਿਸਾਬ ਨਾਲ ਜਿਹੜੀਆਂ ਪ੍ਰਾਪਰਟੀਆਂ ਤੇਰਾਂ ਲੱਖ ਵਾਲੀਆਂ ਸੋਲਾਂ ਦੀਆਂ ਹੋ ਗਈਆਂ, ਵੱਧਦੀਆਂ ਗਈਆਂ, ਅਖੀਰ ਨੂੰ ਜਿੱਥੇ ਜਾ ਕੇ ਉਹ ਤੋੜਾ ਟੁੱਟਿਆ, ਉੱਥੇ ਜਿਹੜੇ ਪਹੁੰਚ ਗਏ ਸਨ, ਉਹਨਾਂ 'ਚ ਕੋਈ ਵੱਡਾ ਸੀ, ਕੋਈ ਛੋਟਾ ਸੀ, ਕੋਈ ਆਮ ਸੀ, ਕੋਈ ਖਾਸ ਸੀ, ਸਾਰੇ ਹੀ ਉਸ ਦੇ ਵਿੱਚ ਅ, ਜਿਹੜੇ ਅ, ਗ੍ਰਿਫਤ 'ਚ ਆ ਗਏ।
ਜੀ। ਜੀ।
ਤੇ ਜਿਹੜੇ ਬਾਹਰ ਬੈਠੇ ਕਹਿੰਦੇ ਆ ਕਿ ਅਸੀਂ ਬਚੇ ਰਹੇ, ਉਹ ਵੀ ਇਹ ਸੀ ਜਿਨ੍ਹਾਂ ਨੇ ਲੈਣਾ ਨਹੀਂ ਕੁਛ ਤੇ ਦੇਣਾ ਨਹੀਂ ਕੁਛ। ਮਾਰਕੀਟ ਚੱਲਣ ਦੇ ਵਾਸਤੇ ਇਨਵੈਸਟਰ ਦੀ ਵੀ ਲੋੜ ਹੈ।
ਬਿਲਕੁਲ।
ਮਾਰਕੀਟ ਚਲਾਉਣ ਲਈ ਕੋਈ ਵਿੱਚ ਪੈਸੇ ਖਰਚੇ ਤੇ ਉਹਦੇ ਨਾਲ ਵੀ ਜ਼ਰੂਰਤ ਹੈ।
ਜੀ।
ਇਸ ਕਰਕੇ ਜੇ ਆਪਾਂ ਕਹਿ ਦਈਏ ਕਿ ਬੰਦ ਕਰ ਦਿਓ ਜੀ, ਸਾਰਿਆਂ ਨੂੰ ਬੰਦ ਕਰ ਦਿਓ, ਮਾਰਕੀਟ ਨਹੀਂ ਚੱਲਦੀ। ਸਰਕਾਰ ਦੀ ਇਹ ਨਾ ਅਹਿਲੀਅਤ ਸੀ ਬਹੁਤ ਵੱਡੀ, ਜਿਹਦੇ ਕਾਰਨ ਇਹ ਕੁਝ ਹੋਇਆ। ਹੁਣ ਉਹਨੂੰ ਫਿਕਸ ਕਰਦੇ ਕੋਸ਼ਿਸ਼ ਤਾਂ ਕਰ ਰਹੇ ਆ, ਪਰ ਢਾਂਚਾ ਜਿੰਨਾ ਵਿਗੜਿਆ ਉਹਨੂੰ ਇੰਨਾ ਸੌਖਾ ਫਿਕਸ ਨਹੀਂ ਕੀਤਾ ਜਾ ਸਕਦਾ। ਸੋ ਟਰਾਈ ਇਹ ਹੋਈ ਹੈ ਕਿ ਪਿਛਲੇ ਦੋ ਸਾਲਾਂ ਦੇ ਵਿੱਚ, ਸਾਲ ਡੇਢ ਸਾਲ ਤਾਂ ਬਿਲਕੁਲ ਹੀ ਮਾਰਕੀਟ ਡੈਡ ਰਹੀ ਹੈ, ਕੋਈ ਵੀ ਹਿਲਜੁਲ ਨਹੀਂ ਸੀ। ਰੀਅਲ ਸਟੇਟ ਦੇ ਨਾਲ ਹੋਰ ਚੀਜ਼ਾਂ ਵੀ ਜੁੜੀਆਂ, ਉਹਨਾਂ ਦਾ ਵੀ ਫਰਕ ਸੀ। ਸੋ ਹੁਣ ਥੋੜਾ ਬਹੁਤਾ ਫਰਕ ਪਿਆ ਤੇ ਇਸ ਤੋਂ ਆਸ ਬੱਝਦੀ ਹੈ ਕਿ ਜੇ ਸਹੀ ਢੰਗ ਦੇ ਨਾਲ ਇਹ ਚੱਲਦੇ ਰਹੇ ਤਾਂ ਹੋ ਸਕਦਾ ਹੈ ਕਿ ਹਾਲਾਤ ਕੁਝ ਹੋਰ ਬਿਹਤਰ ਹੋ ਸਕਣ।
ਜੀ, ਸਰਕਾਰਾਂ ਦੀ ਤੁਸੀਂ ਗੱਲ ਕੀਤੀ ਹੈ, ਪ੍ਰੋਵਿੰਸ਼ੀਅਲ ਤੇ ਫੈਡਰਲ ਸਰਕਾਰ ਅਜਿਹਾ ਕੀ ਕਰਨ ਕਿ ਉਹ ਸਾਰਿਆਂ ਨੂੰ ਇਸ ਬੋਝ ਵਿੱਚੋਂ ਬਾਹਰ ਕੱਢ ਲੈਣ?
ਬਹੁਤ ਕੁਝ ਕਰ ਸਕਦੇ ਆ, ਕਿਉਂਕਿ ਕੰਡੇ ਬੀਜੇ ਹੀ ਇਹਨਾਂ ਦੇ ਹੋਏ ਆ। ਤੁਸੀਂ ਦੇਖੋ, ਅਸੀਂ ਪਹਿਲਾਂ ਫੈਡਰਲ ਤੇ ਜਾਂਦੇ ਆ। ਫੈਡਰਲ ਸਰਕਾਰ ਜਾਂ ਬੈਂਕ ਆਫ ਕੈਨੇਡਾ, ਕਿਸੇ ਦੇਸ਼ ਦੀ ਤੁਸੀਂ ਮੁੱਖ ਕੁਰਸੀ ਤੇ ਬੈਠੇ ਹੋ, ਹੈ ਨਾ, ਤਾਂ ਉੱਥੇ ਬੈਠ ਕੇ ਤੁਹਾਡੀ ਜ਼ਿੰਮੇਵਾਰੀ ਬਹੁਤ ਬਣਦੀ ਹੈ ਕਿ ਤੁਸੀਂ ਸਾਰੇ ਦੇਸ਼ ਨੂੰ ਸਮਝੋ, ਜਾਣੋ, ਹੈ ਨਾ। ਸ਼ੇਰ ਆ ਬੜਾ ਪਿਆਰਾ, "कुर्सी है
ਹਾਂ
तुम्हारा जनाजा तो नहीं, कुर्सी है तुम्हारा जनाजा तो नहीं, कुछ कर नहीं सकते तो उतर क्यों नहीं जाते?"
ਜਨਾਜ਼ਾ ਬਿਲਕੁਲ
ਇਹ ਇਹ ਜੇ ਕੁਝ ਕਰ ਨਹੀਂ ਸਕਦੇ, ਤੁਸੀਂ ਦੇਖੋ ਕਿਸ ਹਾਲਤ ਦੇ ਵਿੱਚ ਦੀ ਲੋਕ ਗਏ। ਜਿਹੜੇ ਬੈਂਕ ਆਫ ਕੈਨੇਡਾ ਦੇ ਐਕਸਪਰਟ ਨੇ, ਅਸੀਂ ਆਮ ਲੋਕਾਂ ਤੋਂ ਜ਼ਿਆਦਾ ਉਹਨਾਂ ਨੂੰ ਸਮਝਦੇ ਹਾਂ। ਅਸੀਂ ਤੁਸੀਂ ਗਲਤ ਹੋ ਸਕਦੇ ਹਾਂ, ਪਰ ਉਹਨਾਂ ਕੋਲੇ ਤਾਂ ਵੱਡੀਆਂ ਡਿਗਰੀਆਂ ਜਾਂ ਹੋਰ ਹੈ, ਪਰ ਉਹ ਕਿਹਨਾਂ ਦੇ ਹੱਥਾਂ 'ਚ ਖੇਡਦੇ ਨੇ ਜਾਂ ਕਿਵੇਂ ਉਹਨਾਂ ਨੂੰ ਡਿਫਾਈਨ ਕੀਤਾ ਜਾਂਦਾ। ਉਹਨਾਂ ਨੇ ਜਿਸ ਤਰੀਕੇ ਨਾਲ ਇਹ ਸਾਰਾ ਕੁਝ ਤਾਣੀ ਵਿਗਾੜੀ, ਉਹ ਹੁਣ ਸੁਲਝਾਉਣ ਦੇ ਵਾਸਤੇ ਅੱਗੇ ਉਹਨਾਂ ਨੂੰ ਆਉਣਾ ਪਏਗਾ। ਸਰਕਾਰ ਫੈਡਰਲ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਫੈਡਰਲ ਸਰਕਾਰ ਦੇ ਇੱਕ ਹੱਥ ਦੇ ਵਿੱਚ ਇਹ ਹੈ ਕਿ ਇੰਟਰਸਟ ਰੇਟ ਥੱਲੇ ਆਉਣ, ਉਹ ਤਾਂ ਜ਼ਰੂਰੀ ਹੈ ਪਹਿਲੀ ਗੱਲ। ਦੇਖੋ, ਇੱਕ ਸਟ੍ਰੈਸ ਟੈਸਟ ਦਾ ਨਾਂ ਤੁਸੀਂ ਸੁਣਿਆ ਹੋਣਾ। ਸਟ੍ਰੈਸ ਟੈਸਟ ਲਾਇਆ ਗਿਆ ਸੀ ਉਦੋਂ ਸੀ ਜਦੋਂ ਜਦੋਂ ਦੋ ਪਰਸੈਂਟ ਤੇ ਮਾਰਗੇਜ ਹੋ ਰਹੀ ਸੀ। ਉਸ ਵੇਲੇ ਲੋੜ ਸੀ ਕਿ ਲੋਕੀ ਲੈ ਕੇ ਕਿਤੇ ਹੋਰ ਨਾ, ਇਹਨਾਂ ਦੇ ਕੋਲ ਕੁਆਲੀਫਿਕੇਸ਼ਨ ਦਾ ਕੋਈ ਆਧਾਰ ਨਾ ਹੋਵੇ ਤੇ ਸਟ੍ਰੈਸ ਟੈਸਟ ਜਿਹੜਾ ਹੈ ਇਹਨਾਂ ਤੇ ਲਾ ਦਿਓ। ਹੁਣ ਪੰਜ ਪੰਜ ਛੇ ਛੇ ਪਰਸੈਂਟ ਇੰਟਰਸਟ ਰੇਟ ਤੇ ਫਿਰ ਵੀ ਸਟ੍ਰੈਸ ਟੈਸਟ ਅਜੇ ਵੀ। ਉਹ ਸਟ੍ਰੈਸ ਦੇ ਨਾਲ ਤਾਂ ਪਹਿਲਾਂ ਹੀ ਬੰਦਾ ਮਰਿਆ ਪਿਆ, ਤੁਸੀਂ ਉਹਨੂੰ ਹਟਾ ਕਿਉਂ ਨਹੀਂ ਦਿੰਦੇ? ਜੇ ਦੋ ਪਰਸੈਂਟ ਆ, ਮੰਨਿਆ ਕਿ ਬਈ ਦੋ ਪਰਸੈਂਟ ਲਈ ਸਟ੍ਰੈਸ ਟੈਸਟ ਚਾਹੀਦਾ। ਹੁਣ ਇੱਕ ਲੱਖ ਵਾਲੀ ਜਿਹੜੀ ਕਿਸ਼ਤ ਸੀ ਚਾਰ ਲੱਖ ਚਾਰ ਸੌ ਵਾਲੀ, ਸੱਤ ਅੱਠ ਸੌ ਤੇ ਪਹੁੰਚ ਗਈ ਹੈ ਪਹਿਲਾਂ ਹੀ। ਪੰਜ ਲੱਖ ਦੀ ਜਿਹਨੇ ਮਾਰਗੇਜ ਲੈਣੀ ਆ, ਉਹਨੂੰ ਸਵਾ ਲੱਖ ਤਾਂ ਇਨਕਮ ਚਾਹੀਦੀ ਆ ਪੰਜ ਲੱਖ ਦੀ।
ਜੀ।
ਤੇ ਹੁਣ ਇਹਦੇ ਵਿੱਚ ਅਜੇ ਵੀ ਸਟ੍ਰੈਸ ਟੈਸਟ ਦੀ ਕੋਈ ਗੁੰਜਾਇਸ਼ ਹੈ? ਉਹਦੀਆਂ ਸ਼ਰਤਾਂ ਨਰਮ ਕੀਤੀਆਂ ਜਾਣ।
ਜੀ।
ਸਭ ਤੋਂ ਪਹਿਲੀ ਗੱਲ ਇਹ। ਦੂਸਰੀ ਗੱਲ ਤੁਸੀਂ ਪ੍ਰੋਵਿੰਸ਼ੀਅਲ ਦੀ ਕਹੀ ਹੈ ਜਾਂ ਫੈਡਰਲ ਦੀ।
ਜੀ।
ਜਿਹੜਾ ਪ੍ਰਾਪਰਟੀ ਟ੍ਰਾਂਸਫਰ ਟੈਕਸ ਹੈ ਨਾ, ਉਹਦਾ ਇੱਕ ਬਣਤਰ ਇਸ ਤਰ੍ਹਾਂ ਦੀ ਹੈ ਕਿ ਪਹਿਲੇ ਲੱਖ ਤੇ ਇੱਕ ਪਰਸੈਂਟ, ਦੂਜੇ ਲੱਖ ਤੇ ਇੱਕ ਪਰਸੈਂਟ, ਬਾਕੀਆਂ ਤੇ ਦੋ ਦੋ ਪਰਸੈਂਟ ਜਿੰਨੇ ਦੀ ਕੋਈ ਪ੍ਰਾਪਰਟੀ ਖਰੀਦਦਾ।
ਹੂੰ ਜੀ।
ਹੁਣ ਵਾਰ-ਵਾਰ ਹਰ ਵਾਰ ਪ੍ਰਾਪਰਟੀ ਟੈਕਸ ਦੇਣਾ ਪੈਂਦਾ।
ਹੂੰ ਹੂੰ ਹੂੰ
ਪਹਿਲੀ ਗੱਲ ਤਾਂ ਇਹ ਵੀ ਵਿਚਾਰ ਚੱਲੀ ਸੀ ਕਿ ਤੁਸੀਂ ਬਾਰ-ਬਾਰ ਪ੍ਰਾਪਰਟੀ ਟੈਕਸ ਲਈ ਜਾਂਦੇ ਹੋ।
ਹੂੰ
ਇੱਕ ਬੰਦੇ ਨੂੰ ਇੱਕੋ ਵਾਰ ਤੁਸੀਂ ਤੁਸੀਂ ਬਾਲਟੀ ਲੈ ਗਏ, ਤੁਸੀਂ ਗਾਂ ਨੂੰ ਚੋਣ ਲੱਗ ਗਏ, ਦੁੱਧ ਚੋ ਲਿਆ, ਨਿਕਲਿਆ, ਫੇਰ ਬਾਲਟੀ ਚੱਕ ਲਈ, ਫੇਰ ਚੱਕ ਲਈ।
ਹੂੰ ਜੀ, ਹੂੰ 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 ਹੂੰ
ਉਹਨੂੰ ਪਹਿਲਾਂ ਓਨਾ ਖੁਰਾਕ ਤਾਂ ਦੇ ਦਿਓ ਉਹਨੂੰ, ਉਸ ਯੋਗ ਤਾਂ ਹੋਰ ਲੈਣ ਦਿਓ।
ਹੂੰ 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 ਹੂੰ
ਉਹ ਉਹ ਬਾਰ-ਬਾਰ ਲੈਣਾ ਆਮ ਬੰਦੇ ਲਈ ਬਹੁਤ ਵੱਡੀ ਪੀੜਾ।
ਬਿਲਕੁਲ ਜੀ।
ਸਧਾਰਨ ਬੰਦਾ ਕੀ ਕਰੂਗਾ? ਚਲੋ ਜਿਹੜੇ ਰਈਸ ਆ ਉਹਨਾਂ ਦੀ ਵੱਖਰੀ ਗੱਲ ਆ, ਜਿਨ੍ਹਾਂ ਨੂੰ ਮਿਲੀਅਨ ਚ ਬਚਤ ਆ ਜਾਂ ਲੱਖਾਂ ਚ ਬਚਤ ਆ।
ਹੂੰ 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 ਜੀ।
ਆਮ ਬੰਦਾ ਤਾਂ ਪੀਸਿਆ ਗਿਆ। ਬਾਰ-ਬਾਰ ਪ੍ਰਾਪਰਟੀ ਟੈਕਸ ਕਿਉਂ? ਜੇ ਹੋਰ ਨਹੀਂ ਕੁਝ ਕਰ ਸਕਦੇ ਤਾਂ ਇੰਨਾ ਹੀ ਕਰ ਦਿਓ ਕਿ ਜਿਹੜਾ ਦੋ ਦੋ ਪਰਸੈਂਟ ਲਾਇਆ ਉਹਨੂੰ ਇੱਕ ਇੱਕ ਪਰਸੈਂਟ ਕਰ ਦਿਓ, ਹਰ ਲੱਖ ਤੇ ਇੱਕ ਪਰਸੈਂਟ ਕਰ ਦਿਓ, ਇਹਨੂੰ ਘਟਾਓ ਤੁਸੀਂ।
ਹੂੰ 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 ਬਿਲਕੁਲ ਜੀ। ਹੂੰ
ਫਿਰ ਅਗਲੀ ਗੱਲ ਜਿਹੜੀ ਹੈ ਕਿ ਤੁਸੀਂ ਜਿਹੜੇ ਵੀ ਪ੍ਰੋਵਿੰਸ਼ੀਅਲ ਲੈਵਲ ਦੇ ਬੁਨਿਆਦੀ ਸਹੂਲਤਾਂ ਨੇ, ਰਾਹਤਾਂ ਨੇ, ਹੁਣ ਤੁਸੀਂ ਜਾਂ ਫੈਡਰਲ ਹੈ ਜਾਂ ਪ੍ਰੋਵਿੰਸ਼ੀਅਲ ਹੈ, ਕਿਉਂਕਿ ਇਹ ਦੋਨਾਂ ਦੇ ਅਧਿਕਾਰ ਖੇਤਰ 'ਚ ਬਹੁਤ ਗੱਲਾਂ ਆਉਂਦੀਆਂ ਨੇ।
ਹੂੰ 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 ਜੀ।
ਪੀਪੀ ਟੈਕਸ ਹੁੰਦਾ, ਦੂਸਰਾ ਪ੍ਰਾਪਰਟੀ ਫੈਡਰਲ ਹੁੰਦਾ।
ਹੂੰ ਹੂੰ ਹੂੰ
ਇੱਕ ਆਧਾਰ ਇਹ ਬਣਾਇਆ ਸੀ ਕਿ ਜਿਹੜਾ ਫਸਟ ਟਾਈਮ ਬਾਇਰ ਆ ਪੰਜ ਲੱਖ ਤੱਕ, ਉਹਨੂੰ ਅਸੀਂ ਪ੍ਰਾਪਰਟੀ ਟੈਕਸ ਨਹੀਂ ਦੇਣ ਦੀ ਸ਼ਰਤ ਤੋਂ ਮੁਕਤ ਕਰਦੇ ਹਾਂ ਪੰਜ ਲੱਖ ਤੱਕ, ਤੇ ਨਵਾਂ ਘਰ ਹੋਵੇ ਸੱਤ ਲੱਖ ਤੱਕ।
ਹੂੰ ਜੀ। ਹਾਂ। ਹੂੰ ਹੂੰ
ਤੇ ਪੰਜ ਲੱਖ ਤੱਕ ਆਉਂਦਾ ਕੀ ਹੈ ਜੀ?
ਹੂੰ ਹਾਂ ਬਿਲਕੁਲ।
ਜਿੱਥੇ ਬੈਠੇ ਆ ਅਸੀਂ, ਪੰਜ ਲੱਖ ਜੇਬ 'ਚ ਚੱਕੀ ਫਿਰੇ ਤੇ ਉਹਦੇ ਕੋਲ ਕੁਝ ਵੀ ਨਹੀਂ।
ਹੂੰ
ਤੇ ਉਸ ਨੂੰ ਤੁਸੀਂ ਵਧਾਓ ਥੋੜੀ ਜੀ, ਉਸ ਲੈਵਲ ਤੇ ਲੈ ਕੇ ਜਾਓ ਕਿ ਹਾਂ ਭਾਈ ਮਹਿੰਗਾਈ ਜਾਂ ਜਾਂ ਹਾਲਾਤ ਇਸ ਤਰ੍ਹਾਂ ਦੇ ਨੇ, ਸੋ ਇਹਨੂੰ ਜਿਹੜਾ ਹੈ ਬੈਟਰ ਕਰੋ ਤੇ ਉਹਦੀ ਦਰ ਜਿਹੜੀ ਹੈ ਵਧਾ ਦਿਓ, ਪੰਜ ਦੀ ਥਾਂ ਤੇ ਸੱਤ ਕਰ ਦਿਓ ਤੇ ਉਹਦੀ ਜਿਹੜੀ ਆ ਬੰਦੇ ਨੂੰ ਥੋੜੀ ਜਿਹੀ ਰਾਹਤ ਮਿਲੇ।
ਬਿਲਕੁਲ। ਹੂੰ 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 ਜੀ। ਹੂੰ ਹੂੰ ਹੂੰ
ਸੋ ਹਰ ਤਰ੍ਹਾਂ ਹੋ ਸਕਦਾ, ਗੱਲ ਤਾਂ ਨੀਤ ਦੀ ਹੈ।
ਹੂੰ ਬਿਲਕੁਲ।
ਚੰਗੀਆਂ ਨੀਤਾਂ ਤਾਂ ਸਭ ਕੁਝ ਹੋ ਜਾਂਦਾ।
ਹੂੰ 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 ਹੂੰ
ਜਦੋਂ ਨੀਤ ਹੀ ਵਿਗੜੀ ਹੋਵੇ, ਜਦੋਂ ਫੈਸਲਾ ਹੀ ਕਰ ਲਿਆ ਕਿ ਆਹ ਜੀ ਇੱਕ ਟੈਕਸ ਹੋਰ, ਆਹ ਜੀ, ਉਹ ਪੰਜਾਬ ਦੇ ਵਿੱਚ ਨਿੱਕੇ ਹੁੰਦੇ ਨਾ ਉਹ ਇਹ ਚੱਲਦਾ ਹੁੰਦਾ ਸੀ, ਕੈਨੇਡਾ 'ਚ ਵੀ ਉਹੀ ਹੈ, ਉਹ ਵੋਟ ਨਾ ਪਾਇਓ ਤੱਕੜੀ ਨੂੰ ਟੈਕਸ ਲੱਗ ਜੂ, ਬੱਕਰੀ ਨੂੰ ਵੋਟ ਨਾ ਪਾਇਓ, ਮੰਜੇ ਪੰਜੇ ਨੂੰ ਟੈਕਸ ਲੱਗ ਜੂ, ਮੰਜੇ ਨੂੰ।
ਹੂੰ ਜੀ। ਬਿਲਕੁਲ ਬਿਲਕੁਲ।
ਉੱਥੇ ਇਹੋ ਜਿਹਾ ਉੱਥੇ ਪੰਜਾਂ ਤੱਕੜੀ ਵਾਲੇ ਹੁੰਦੇ ਸੀ, ਇੱਥੇ ਵੀ ਹਾਲ ਉਹੀ ਆ, ਇੱਥੇ ਕੋਈ ਫਰਕ ਨਹੀਂਗਾ।
ਹੂੰ
ਹੁਣ ਜੋ ਹਾਲਾਤ ਸਿਆਸੀ ਬਣ ਚੁੱਕੇ ਨੇ, ਉਹਨਾਂ ਹਾਲਾਤ ਦੇ ਵਿੱਚ ਜਿਹੜੇ ਅੰਦਰ ਬੈਠੇ ਜਿਨ੍ਹਾਂ ਨੇ ਇਹ ਕੁਝ ਕੀਤਾ, ਉਹਨਾਂ ਨੇ ਸਮੱਸਿਆਵਾਂ ਖੜੀਆਂ ਕੀਤੀਆਂ।
ਹੂੰ ਹੂੰ ਹੂੰ
ਦੂਜੇ ਐਵੇਂ ਹੀ ਜਿਹੜੇ ਆ ਸਬਜ਼ਬਾਜ਼ ਦਿਖਾਈ ਜਾ ਰਹੇ, ਹਾਲ ਉਹਨਾਂ ਦਾ ਵੀ ਉਹੀ ਹੈ।
ਹੂੰ ਹੂੰ ਜੀ।
ਹੁਣ ਟਰੰਪ ਨੇ ਵੀ ਤਾਂ ਉੱਥੇ ਜਾ ਕੇ ਜਿਹੜਾ ਚੰਨ ਚਾੜਨਾ, ਕੈਨੇਡਾ ਨੂੰ ਮਾਂਜਾ ਫਿਰ ਫਿਰਨਾ।
ਬਿਲਕੁਲ ਬਿਲਕੁਲ ਜੀ। ਹੁਣ ਅਜਿਹੇ ਦੇ ਵਿੱਚ ਇਹ ਵੀ ਗੱਲ ਆ ਰਹੀ ਹੈ ਧਾਲੀਵਾਲ ਜੀ ਵੀ ਜਿਹੜੀਆਂ ਬੇਸਮੈਂਟ ਨੇ, ਬੇਸਮੈਂਟਾਂ ਦੇ ਰੇਟ ਕਹਿੰਦੇ ਫਿਰ ਤੋਂ ਸਟੇਬਲ ਹੋ ਰਹੇ, ਯਾਨੀ ਕਿ ਪਹਿਲਾਂ ਵਾਲੇ ਉਹਦੇ ਤੇ ਹੀ ਆ ਰਿਹਾ। ਕੀ ਇਹ ਸਹੀ ਖਬਰ ਹੈ?
ਹੂੰ
ਬੇਸਮੈਂਟ ਦੇ ਰੇਟ ਤੇ ਫਰਕ ਪੈ ਰਿਹਾ?
ਬੇਸਮੈਂਟ ਦੇ ਰੇਟ 'ਚ ਜੀ ਇਉਂ ਆ, ਆ ਜਿਹੜਾ ਹੁਣ ਇੰਟਰਨੈਸ਼ਨਲ ਸਟੂਡੈਂਟ ਦਾ ਇਸ਼ੂ ਚੱਲਿਆ, ਇੱਕ ਤਾਂ ਇਹ ਵੀ ਧਾਰਨਾ ਚੱਲਦੀ ਹੈ ਕਿ ਹੁਣ ਜਿਹੜੀ ਇਮੀਗ੍ਰੇਸ਼ਨ ਤੇ ਕੱਟ ਤੇ ਕੱਟ ਹੋਣ ਲੱਗੇ ਰਹੇ, ਪਹਿਲਾਂ ਵਾਧੇ ਤੇ ਵਾਧਾ ਸੀ, ਇਹ ਵੀ ਆ ਤੱਤ ਪੜੱਤੀ ਚ ਵਧਾ ਤੇ ਤੱਤ ਪੜੱਤੀ ਚ।
ਜੀ। ਹੂੰ ਹੂੰ
ਇਹ ਇਹ ਇਹਨੂੰ ਇਉਂ ਨਹੀਂ ਕਹਿੰਦੇ ਵੀ ਯਕਦਮ ਹੀ ਆ। ਠੀਕ ਆ, ਮਾੜੇ ਬੰਦੇ ਆ, ਮੈਂ ਪਿਛਲੇ ਕੁਝ ਮਹੀਨਿਆਂ ਚੋਂ ਦੇਖਿਆ ਜਿਹੜੇ ਦੋ ਸਾਲਾਂ ਦੇ ਵਿੱਚ ਆਏ, ਉਹਨਾਂ ਚੋਂ ਕਈਆਂ ਨੇ, ਜਿਵੇਂ ਕ੍ਰਿਮੀਨਲ ਦੀ ਗੱਲ ਵੀ ਆ, ਹੋਰ ਵੀ ਚੱਲੀਆਂ, ਹਾਲਾਤ ਵੀ ਵਿਗੜੇ ਨੇ।
ਹੂੰ ਹੂੰ ਬਿਲਕੁਲ। ਹੂੰ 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 ਹੂੰ
ਪਿੱਛੇ ਜੇ ਕੀ ਹੋਇਆ ਟੋਰਾਂਟੋ 'ਚ ਜਾਂ ਇੱਥੇ ਕਿਸ ਤਰ੍ਹਾਂ, ਇਹ ਸਾਰਾ ਮਾੜਾ, ਉਹ ਸਾਰੀ ਚੀਜ਼ ਦੇ ਵਿੱਚ ਜ਼ਿੰਮੇਵਾਰ ਸਰਕਾਰਾਂ।
ਜੀ। ਹੂੰ
ਤੁਹਾਡੇ ਕੋਲ ਕਾਬਲੀਅਤ ਆ, ਤੁਸੀਂ ਪੇਪਰ ਕਿਵੇਂ ਚੈੱਕ ਕਰਦੇ ਹੋ?
ਹੂੰ
ਤੁਸੀਂ ਅਗਲੇ ਨੂੰ ਜਦੋਂ ਇੱਥੇ ਯੋਗ ਉਹਦੇ ਉਹਦੀਆਂ ਜਿਹੜੀਆਂ ਬਾਕੀ ਤੁਹਾਡੀਆਂ ਜਿਹੜੀਆਂ ਇਮੀਗ੍ਰੇਸ਼ਨ ਦੀਆਂ ਦੁਕਾਨਾਂ ਖੁੱਲੀਆਂ, ਜਿਨ੍ਹਾਂ ਦੇ ਕੋਲ ਜਿਹੜਾ ਮਰਜ਼ੀ ਜਾਲੀ ਜੂਲੀ ਚੱਲੀ ਜਾਂਦਾ, ਹੁਣ ਤੁਸੀਂ ਕਹਿ ਰਹੇ ਹੋ ਕਿ ਜੀ ਕੁਝ ਬੰਦਿਆਂ ਨੇ ਫਾਇਦਾ ਉਠਾ ਲਿਆ, ਤੇ ਤੁਹਾਡੇ ਐਕਸਪਰਟ ਕਿੱਥੇ ਗਏ?
ਹੂੰ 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 ਹੂੰ
ਦੂਸਰੀ ਗੱਲ, ਜਿਹੜੇ ਭਾਰਤ ਦੇ ਵਿੱਚੋਂ ਮੈਂ ਦੇਖ ਰਿਹਾ ਸੀ, ਉਥੋਂ ਦਾ ਵਿਦੇਸ਼ ਮੰਤਰੀ ਕਹਿੰਦਾ ਕਿ ਕੈਨੇਡਾ 'ਚ ਜੀ ਕ੍ਰਿਮੀਨਲ ਚਲੇ ਗਏ ਕੈਨੇਡਾ ਦੇ ਵਿੱਚ ਇਹ, ਤੇ ਭੇਜੇ ਕਿਹਨੇ ਆ?
ਹੂੰ ਹੂੰ ਹੂੰ
ਜਦੋਂ ਭਰੋਸੇ ਦੀ ਗੱਲ ਹੁੰਦੀ ਆ, ਅਸੀਂ ਇਹ ਕਹਿੰਦੇ ਆ ਕਿ ਲਿਆਓ ਜੀ ਪੁਲਿਸ ਰਿਪੋਰਟ, ਤੇ ਪੁਲਿਸ ਰਿਪੋਰਟ ਤਾਂ ਨੇਤਾ ਨੂੰ ਦੇਖ ਕੇ ਬਣਾਈ ਜਾਂਦੀ ਹੈ।
ਬਿਲਕੁਲ। ਹੂੰ ਹੂੰ ਹੂੰ
ਉਹ ਚਾਹੇ ਕੋਈ ਬਿਸ਼ਨੋਈ ਹੈ, ਚਾਹੇ ਏਬੀਸੀ ਹੈ, ਜਿਹੜਾ ਮਰਜ਼ੀ ਉਹਦੇ ਗਰੁੱਪ ਦਾ ਬੰਦਾ ਕਹਿੰਦਾ ਵੱਡੇ ਤੋਂ ਵੱਡਾ ਧਾਕੜ ਹੈ, ਉਹਨੂੰ ਪੁਲਿਸ ਰਿਪੋਰਟ ਦੇ ਦਿੰਦਾ, ਤੇ ਇਹ ਇਹ ਬੈਠੇ ਉਹੇ ਜਿਹੇ ਸੁਸਤੂ, ਇਹ ਉਹ ਪੁਲਿਸ ਰਿਪੋਰਟ ਨੂੰ ਚੱਕਦੇ ਆ ਤੇ ਸਾਰਾ ਕੁਝ ਕਰ ਲੈਂਦੇ ਆ।
ਹੂੰ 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 ਹੂੰ
ਹੁਣ ਵਡਾਂਗਾ, ਉਹ ਵਡਾਂਗੇ ਦਾ ਨਤੀਜਾ ਇਹ ਹੈ ਕਿ ਲੋਕਾਂ ਦੇ ਅੰਦਰ ਇਹ ਡਰ ਪੈਦਾ ਹੋ ਗਿਆ ਜੀ ਹੁਣ ਰੈਂਟ ਘਟਣਗੇ, ਬੇਸਮੈਂਟਾਂ ਖਾਲੀ ਹੋਣਗੀਆਂ, ਲੋਕਾਂ ਨੇ ਨਹੀਂ ਆਉਣਾ, ਭੱਜ ਗਏ, ਮੁੜ ਗਏ।
ਹੂੰ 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 ਹੂੰ
ਮੁੜਨਾ ਮੁੜਨਾ ਕਿਸੇ ਨੇ ਨਹੀਂ।
ਬਿਲਕੁਲ। ਹਾਂ
ਇੱਥੇ ਜਿਹਦਾ ਸੂਤ ਆਉਂਦਾ ਉਹ ਐਨ ਪੂਰਾ ਤਸੱਲੀ ਨਾਲ ਰਹੂਗਾ, ਨਾ ਪਹਿਲਾਂ ਮੁੜਿਆ ਨਾ ਹੁਣ ਮੁੜਨਾ।
ਹਾਂ ਜੀ।
ਹਾਂ, ਇੰਨਾ ਜ਼ਰੂਰ ਧੱਕੇ ਮਾਰ ਕੇ ਜੇ ਕੁਝ ਕੱਢੋਗੇ, ਉਹ ਜ਼ਰੂਰ ਉਹਨਾਂ ਕੋਈ ਚਾਰਾ ਨਹੀਂਗਾ, ਜਾਂ ਜਿਨ੍ਹਾਂ ਤੇ ਕੇਸ ਦਰਜ ਹੋ ਗਏ ਜਾਂ ਜਿਨ੍ਹਾਂ ਦੇ ਕ੍ਰਿਮੀਨਲ ਕੁਝ ਹੁੰਦਾ।
ਹੂੰ ਬਿਲਕੁਲ। ਜੀ। ਹੂੰ
ਪਰ ਫਰਕ ਇਹ ਪੈ ਰਿਹਾ ਕਿ ਜਿਸ ਹਿਸਾਬ ਦੇ ਨਾਲ ਇਹ ਨੀਤੀਆਂ ਨੇ, ਉਹਨਾਂ 'ਚ ਜੇ ਰੈਂਟ ਥੱਲੇ ਚਲੇ ਗਏ, ਫਿਰ ਖਤਰਾ ਕਿਹਨੂੰ ਹੈ?
ਹੂੰ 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 ਹੂੰ
ਓਨਰ ਨੂੰ। ਠੀਕ ਆ, ਅਸੀਂ ਇਹ ਕਹਿੰਦੇ ਆ ਅਸੀਂ ਇਹ ਕਹਿੰਦੇ ਆ ਕਿ ਜਿਹੜਾ ਰੈਂਟ ਤੇ ਆ ਉਹਨੂੰ ਉਹਨੂੰ ਵੀ ਮਹਿੰਗਾ ਕਿਉਂ ਦੇਣਾ ਪਵੇ, ਹੈ ਨਾ?
ਹੂੰ ਬਿਲਕੁਲ। ਹਾਂ ਹਾਂ ਜੀ।
ਉਹਦੇ ਵਾਸਤੇ ਵੀ ਬੜਾ ਔਖਾ, ਉਹ ਪੰਦਰਾਂ ਪੰਦਰਾਂ ਸੌ, ਦੋ ਦੋ ਹਜ਼ਾਰ ਕਿੱਥੋਂ ਦੇਏਗਾ?
ਹੂੰ
ਪਰ ਜਿਹਦੀਆਂ ਕਿਸ਼ਤਾਂ ਹੀ ਤੁਸੀਂ ਚਾਰ ਹਜ਼ਾਰ ਬਣਾਤੀਆਂ, ਉਹ ਦੋ ਹਜ਼ਾਰ ਰੈਂਟ ਲੈ ਰਿਹਾ, ਤੇ ਕਿਸ਼ਤ ਜਿਹੜੀ ਸੀ ਇੱਕ ਇੱਕ ਪਾਸੇ ਚਾਰ ਹਜ਼ਾਰ ਸੀ ਤੇ ਉਹ ਸੱਤ ਹਜ਼ਾਰ ਤੇ ਪਹੁੰਚ ਗਈ, ਉਹ ਕਿੱਧਰ ਨੂੰ ਜਾਵੇ?
ਹੂੰ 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 ਬਿਲਕੁਲ।
ਸੋ ਢਾਂਚਾ ਜਦੋਂ ਸਾਰਾ ਵਿਗੜਦਾ, ਉਹਦੇ ਨਾਲ ਫਰਕ ਪੈਂਦਾ।
ਹੂੰ
ਸੋ ਇੰਟਰਸਟ ਰੇਟ ਘਟਾਉਣ ਦੇ ਨਾਲ ਜਿਹੜੀ ਰਾਹਤ ਹੈ ਉਹਨੂੰ ਰੈਂਟਲ ਨੂੰ ਵੀ ਮਿਲੇ, ਲੈਂਡਲੋਰਡ ਨੂੰ ਵੀ ਮਿਲੇ, ਹਾਲਾਤ ਉੱਥੇ ਵੀ ਕਾਬੂ ਹੋਣ।
ਹੂੰ ਹੂੰ ਹੂੰ
ਫਸ ਕੇ ਬੈਠ ਗਏ ਲੈਂਡਲੋਰਡ, ਆਪਣਾ ਰੋਣਾ ਰੋ ਰਹੇ ਆ ਕਿ ਸਾਡੇ ਛੇ ਛੇ ਮਹੀਨੇ ਦੇ ਕੋਈ ਕਿਰਾਇਆ ਨਹੀਂ ਮਿਲਿਆ, ਤੇ ਜਿਹੜੇ ਕਿਰਾਏਦਾਰ ਆ ਉਹ ਕਹਿੰਦੇ ਜੀ ਸਾਡਾ ਲਹੂ ਪੀ ਲਿਆ।
ਹੂੰ ਜੀ।
ਲੈਂਡਲੋਰਡ ਦਾ ਹਾਲ ਇਹ ਹੈ।
ਹਾਂ ਹਾਂ ਬਿਲਕੁਲ ਬਿਲਕੁਲ।
ਸਰਕਾਰ ਦੀਆਂ ਗਲਤ ਨੀਤੀਆਂ ਦੀ ਮੈਂ ਗੱਲ ਕਰਦਾ ਇਹ ਵੀ, ਇਹ ਜਦੋਂ ਤੁਸੀਂ ਇੱਕ ਪਾਸੇ ਕਹਿ ਰਹੇ ਹੋ ਕਿ ਬੰਦਿਆਂ ਨੂੰ ਚਲੋ ਜਿਹੜੇ ਬੰਦੇ ਨੇ ਸਾਰੀ ਜ਼ਿੰਦਗੀ ਦਾ ਧਨ ਸਰਮਾਇਆ ਲਾ ਕੇ ਕੁਝ ਖਰੀਦ ਕੇ ਰੈਂਟ ਤੇ ਦੇ ਦਿੱਤਾ, ਉਹਨੂੰ ਜੇ ਕਿ ਕਾਫੀ ਲੰਮੇ ਅਰਸੇ ਤੱਕ ਕੋਈ ਰੈਂਟ ਹੀ ਨਹੀਂ ਦਿੰਦਾ, ਦੇਣ ਲੈਣ ਜਾਂਦਾ ਤੇ ਉਹਨੂੰ ਜਾ ਕੇ ਉਹਨੂੰ ਕੱਢ ਦਿੱਤਾ ਜਾਂਦਾ, ਉਹਦੇ ਤੇ ਹੀ ਕੁਝ ਦੋਸ਼ ਲਾ ਦਿੱਤੇ ਜਾਂਦੇ ਆ।
ਹਾਂ ਹੂੰ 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 ਜੀ।
ਕੀ ਕਰਨ?
ਬਿਲਕੁਲ ਬਿਲਕੁਲ।
ਢਾਂਚਾ ਓਵਰਆਲ ਵਿਗੜਿਆ ਹੋਇਆ। ਸੋ ਰੈਂਟ ਘਟਣਗੇ, ਫਰਕ ਪੈ ਰਿਹਾ।
ਹੂੰ ਹੂੰ
ਜੇ ਬੇਸਮੈਂਟਾਂ ਖਾਲੀ ਹੋ ਗਈਆਂ ਤਾਂ ਪੇਮੈਂਟਾਂ ਦੇਣੀਆਂ ਹੋਰ ਵੀ ਔਖੀਆਂ ਹੋ ਜਾਣਗੀਆਂ।
ਹੂੰ ਜੀ।
ਸੋ ਇਹਦਾ ਅਸਰ ਜੋ ਹੋਏਗਾ, ਉਹ ਆਮ ਬੰਦੇ ਜਿਹੜੇ ਆ ਘਰਾਂ ਨੂੰ ਅਫੋਰਡ ਨਹੀਂ ਕਰ ਸਕਣਗੇ ਜਿਨ੍ਹਾਂ ਨੇ ਲਏ ਆ, ਤੇ ਨਤੀਜੇ ਖਤਰਨਾਕ ਹੋ ਰਹੇ ਆ।
ਹੂੰ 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 ਜੀ। ਜੀ ਬਿਲਕੁਲ। ਧਾਲੀਵਾਲ ਜੀ, ਸਮਾਂ ਕਿਉਂਕਿ ਆਪਣਾ ਹੁਣ ਜਾ ਰਿਹਾ ਤੇ ਮੈਂ ਅਖੀਰ ਦੇ ਵਿੱਚ ਤੁਹਾਡੇ ਤੋਂ ਕਮੈਂਟ ਚਾਹਾਂਗੀ ਕਿ ਸਿਚੁਏਸ਼ਨਸ ਹੁਣ ਜਿਵੇਂ ਵੀ ਦੀ ਵੀ ਬਣ ਰਹੀ ਹੈ, ਇੱਕ ਤਾਂ ਉਹਨੂੰ ਟੈਕਲ ਕਰਨ ਦੇ ਵਿੱਚ ਕਿਹੜੀਆਂ ਕੋਸ਼ਿਸ਼ਾਂ ਜ਼ਰੂਰੀ ਹੈ ਜਿਹੜੀਆਂ ਹੁਣ ਤੱਕ ਹੋ ਨਹੀਂ ਰਹੀਆਂ, ਉਹ ਜਾਨਣਾ ਚਾਹਾਂਗੇ, ਤੇ ਦੂਜਾ ਅਖੀਰ ਦੇ ਵਿੱਚ ਸਾਰਿਆਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ, ਕੀ ਉਹ ਵਿਚਾਰੇ ਇਹ ਉਮੀਦ ਕਰ ਸਕਦੇ ਨੇ, ਚਾਹੇ ਉਹ ਸਰੀ ਵਾਸੀ ਨੇ, ਚਾਹੇ ਐਬਸਫੋਰਡ ਦੇ ਵਾਸੀ ਨੇ, ਚਾਹੇ ਵੈਨਕੂਵਰ ਵਾਲੇ ਨੇ, ਵੀ ਅੱਗੇ ਕਿਤੇ ਨਾ ਕਿਤੇ ਸਟੇਬਿਲਿਟੀ ਆਏਗੀ?
ਪਹਿਲੀ ਗੱਲ ਤਾਂ ਇਹ ਹੈ ਕਿ ਅਸੀਂ ਮੰਗ ਉਹੀ ਕਰਦੇ ਹਾਂ ਕਿ ਜਿਹੜੀ ਜਿਵੇਂ ਇਨਫਲੇਸ਼ਨ ਦਾ ਹੁਣ ਦੋ ਤੇ ਲੈ ਆਂਦੀ, ਜੇ ਉਹਨੂੰ ਇਸ ਤਰ੍ਹਾਂ ਵਧਾਉਣਾ ਸ਼ੁਰੂ ਕਰਤਾ ਤਾਂ ਜਿਹੜਾ ਅਸੀਂ ਗਿਆਰਾਂ ਦਸੰਬਰ ਨੂੰ ਸੋਚਦੇ ਹਾਂ ਕਿ ਪੁਆਇੰਟ ਪੰਜ, ਜਿਹਨੂੰ ਪੰਜਾਹ ਕਹਿੰਦੇ ਆ, ਉਸ ਦੇ ਪੱਧਰ ਤੇ ਇੰਟਰਸਟ ਰੇਟ ਥੱਲੇ ਆਏਗਾ, ਫਿਰ ਕੁਆਟਰ ਰਹਿ ਜਾਣਾ।
ਹੂੰ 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 ਜੀ। ਹੂੰ ਹੂੰ
ਸੋ ਇੰਟਰਸਟ ਰੇਟ ਥੋੜਾ ਥੱਲੇ ਹੋਣਾ ਚਾਹੀਦਾ।
ਜੀ।
ਦੂਸਰੀ ਗੱਲ ਇਹ ਹੈ ਕਿ ਬਾਇਰਸ ਨੂੰ ਇਹ ਗੁਜ਼ਾਰਿਸ਼ ਹੈ ਕਿ ਤੁਸੀਂ ਲਾਜ਼ਮੀ ਤੌਰ ਤੇ ਵਧੀਆ, ਇਹ ਮਾਰਕੀਟ ਬਾਇਰ ਦੀ ਮਾਰਕੀਟ ਹੈ, ਗਿਣੀ ਜਾਂਦੀ ਹੈ ਕਿ ਸੈਲਰ ਦੀ ਮਾਰਕੀਟ ਹੈ, ਇਹ ਬਾਇਰ ਦੀ ਹੈ, ਪਰ ਫਿਰ ਵੀ ਅੱਖਾਂ ਖੋਲ ਕੇ ਸੋਚ ਵਿਚਾਰ ਕੇ ਤੁਸੀਂ ਲਓ, ਜ਼ਰੂਰ ਇੰਟਰਸਟ ਲਓ, ਦਿਲਚਸਪੀ ਲਓ ਹੁਣ ਪ੍ਰਾਪਰਟੀਆਂ ਦੇ ਵਾਸਤੇ ਵਧੀਆ, ਕਿਉਂਕਿ ਜਦੋਂ ਹੱਦੋਂ ਵੱਧ ਇੰਟਰਸਟ ਰੇਟ ਵੀ ਡਿੱਗਿਆ ਤੇ ਤਾਂ ਵੀ ਪ੍ਰਾਈਸ ਵਧਣੀ ਆ, ਉਹਦਾ ਫਰਕ ਪੈਣਾ ਪੈਣਾ।
ਹੂੰ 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 ਜੀ। ਹੂੰ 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 ਬਿਲਕੁਲ ਜੀ। ਹੂੰ
ਸੋ ਇਸ ਕਰਕੇ ਅਸੀਂ ਸਾਰੇ ਜਿਹੜੇ ਸਿਸਟਮ ਨੂੰ ਇੱਕ ਵਧੀਆ ਢੰਗ ਨਾਲ ਚਲਾਈਏ।
ਹੂੰ ਹੂੰ
ਕੈਨੇਡਾ ਚ ਆਏ ਆ, ਬੜੀ ਆਸ ਦੇ ਨਾਲ ਆਏ ਆ, ਹਰ ਕਿਸੇ ਕੋਲ ਘਰ ਹੋਵੇ।
ਹੂੰ ਹੂੰ ਬਿਲਕੁਲ।
ਉਹ ਇੱਕ ਉਹਦਾ ਅਖੀਰ 'ਚ ਮੈਂ ਗੁਲਾਮ ਅਲੀ ਸਾਹਿਬ ਦੀ ਗਜ਼ਲ ਹੈ, ਬੜੀ ਪਿਆਰੀ ਗਜ਼ਲ ਦੇ ਕੁਝ ਸ਼ਬਦ ਨੇ ਕਿ ਅਵਾਰਗੀ ਫਿਲਮ ਦੇ ਵਿੱਚ ਉਹ ਗਜ਼ਲ ਸੀ,
ਜੀ। ਹੂੰ ਹੂੰ ਹਾਂ।
मुझे आवारगी ने आवारा बना डाला है ना, चमकते चांद को टूटा हुआ तारा बना डाला।
ਹੂੰ ਹੂੰ ਟੂਟਾ ਹੁਆ ਸਿਤਾਰਾ ਬਣਾ ਹਾਂ।
ਉਹਦੇ ਚ ਹੈ, मैं इस दुनिया को अक्सर देख कर हैरान होता हूँ, मैं इस दुनिया को अक्सर देख कर हैरान होता हूँ, ना मुझसे बन सका छोटा सा घर, दिन रात रोता हूँ।
ਹੂੰ ਹੂੰ देखकर हैरान होता हूँ। हम्म है है
मैं इस दुनिया को अक्सर देखकर हैरान होता हूँ, ना मुझसे बन सका छोटा सा घर, दिन रात रोता हूँ।
हम्म छोटा सा घर, हम्म
खुदाया खुदाया कैसे तूने ये सारा यहाँ बना डाला,
सिस्टम बना डाला।
खुदाया कैसे तूने ये सारा यहाँ बना डाला, चमकते चांद को टूटा हुआ तारा बना डाला, मेरी आवारगी ने मुझको आवारा बना डाला।
जी। टूटा हुआ तारा बना डाला। ਜੀ। ਵਾਹ ਵਾਹ ਗੁਰਵਿੰਦਰ ਧਾਲੀਵਾਲ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ। ਨਾ ਸਿਰਫ ਅੱਜ ਮਾਰਕੀਟ ਦੀਆਂ ਗੱਲਾਂ ਹੋਈਆਂ, ਬਲਕਿ ਜਿਹੜੇ ਅੰਦਾਜ਼ ਦੇ ਵਿੱਚ ਹੋਈਆਂ, ਇਹ ਬਹੁਤ ਵਧੀਆ ਹੈ। ਪਰੇਸ਼ਾਨ ਜਿਹੜੇ ਸਾਡੇ ਲੋਕ ਨੇ, ਸਵੇਰ ਨੂੰ ਮਾਰਨਿੰਗ ਸ਼ੋਅ ਦੇ ਵਿੱਚ ਬਹਿੰਦੇ ਨੇ, ਉਹਨਾਂ ਦੇ ਚਾਹ ਦੇ ਹੱਥ, ਮਤਲਬ ਚਾਹ ਦੇ ਹੱਥਾਂ ਦੇ ਵਿੱਚ ਚਾਹ ਦੇ ਕੱਪ ਫੜੇ ਹੁੰਦੇ ਨੇ, ਉਹਨਾਂ ਦੇ ਫੇਸ ਤੇ ਸਮਾਈਲ ਆਣੀ ਬਹੁਤ ਜ਼ਰੂਰੀ ਹੈ ਵੀ ਚੰਗੀ ਖਬਰ ਕੋਈ ਆਈ ਹੈ।
ਬਹੁਤ ਜੀ, ਬਹੁਤ ਹੈ, ਬਹੁਤ ਖੁਸ਼ੀ ਵਾਲੀ।
ਤੇ ਉਮੀਦ ਕਰਦੇ ਹਾਂ ਜੀ ਇਦਾਂ ਦੀ ਸਟੇਬਿਲਿਟੀ ਹੀ ਸਾਡੇ ਹਮੇ ਸਾਰੇ ਦਰਸ਼ਕਾਂ ਦੇ ਉੱਤੇ ਹਮੇਸ਼ਾ ਉਹਨਾਂ ਦੇ ਫੇਸ ਦੇ ਉੱਤੇ ਸਮਾਈਲ ਜ਼ਰੂਰ ਰੱਖੇ।
ਬਿਲਕੁਲ ਜੀ,
ਧੰਨਵਾਦ ਤੁਹਾਡਾ ਵੀ ਜਿਹੜੀ ਤੁਸੀਂ ਇਹ ਜਾਣਕਾਰੀ ਹੈ ਇਹ ਸਾਂਝੀ ਕੀਤੀ ਔਰ ਬੜੇ ਵਧੀਆ ਅੰਦਾਜ਼ 'ਚ ਸਾਂਝੀ ਕੀਤੀ। Thank you.
ਸ਼ੁਕਰੀਆ ਜੀ, ਧੰਨਵਾਦ। ਤੇ ਮੈਂ ਵੀ ਗੁਜ਼ਾਰਿਸ਼ ਇਹ ਕਰਾਂਗਾ ਕਿ ਤੁਸੀਂ ਕਦੇ ਵੀ ਰੀਅਲ ਸਟੇਟ ਵਾਸਤੇ ਵੀ ਕੋਈ ਗੱਲ ਕਰਨੀ ਹੈ, ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਹੋ ਤੇ ਮੈਨੂੰ ਵੀ ਸੰਪਰਕ ਕਰ ਸਕਦੇ ਹੋ ਜ਼ਰੂਰ ਛੇ ਜ਼ੀਰੋ ਚਾਰ ਅੱਠ ਦੋ ਪੰਜ ਪੰਦਰਾਂ ਪੰਜਾਹ ਤੇ।
ਜੀ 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 ਬਿਲਕੁਲ,
ਤੇ ਬਾਕੀ ਤੁਹਾਡੇ ਤੇ ਦਰਸ਼ਕਾਂ ਲਈ ਜਾਂਦੇ ਜਾਂਦੇ ਇਹੀ ਸ਼ੇਰ ਹੈ ਕਿ "दिल दुखाना छोड़कर दिलरुबा बन जाइए, अरे आप पत्थर क्यों बने हैं, आईना बन जाइए, आईना बन जाइए।" ਧੰਨਵਾਦ।
ਧੰਨਵਾਦ ਗੁਰਵਿੰਦਰ ਜੀ, thank you. So market ਦੀਆਂ ਜਿਹੜੀਆਂ ਗੱਲਾਂ ਹੋਈਆਂ ਨੇ ਇਹ ਕਿਉਂਕਿ ਤਕਰੀਬਨ ਕਾਫੀ ਜ਼ਿਆਦਾ ਨਜ਼ਰ ਟਿਕੀ ਹੋਈ ਸੀ, ਸੋ ਉਮੀਦ ਕਰਦੇ ਹਾਂ ਕਿ ਅੱਗੇ ਜਿਹੜੀ ਮਾਰਕੀਟ ਦੇ ਵਿੱਚ ਸਟੇਬਿਲਿਟੀ ਆਵੇ, ਨਾ ਸਿਰਫ ਖਰੀਦਣ ਵਾਲਿਆਂ ਲਈ ਬਲਕਿ ਵੇਚਣ ਵਾਲਿਆਂ ਲਈ ਵੀ, ਤੇ ਔਰ ਸਹੀ ਸਮੇਂ ਦੇ ਉੱਤੇ ਸਹੀ ਡਿਸੀਜਨ ਹੋਵੇ। ਵੈਸੇ ਗਿਆਰਾਂ ਦਸੰਬਰ ਨੂੰ ਵੀ ਕਾਫੀ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਇੰਟਰਸਟ ਰੇਟ ਜਿਹੜੇ ਨੇ ਉਹ ਕਿੱਥੇ ਆਉਂਦੇ ਨੇ ਤੇ ਹੋਰ ਮਾਰਕੀਟ ਦੇ ਵਿੱਚ ਕਿੰਨੀ ਕੁ ਜਾਂਦੇ ਸਾਲ ਦੇ ਵਿੱਚ ਤਬਦੀਲੀ ਜਿਹੜੀ ਹੈ ਉਹ ਆਣੀ ਸ਼ੁਰੂ ਹੋ ਜਾਏਗੀ, ਤੇ ਚੜ੍ਹਦੇ ਸਾਲ ਦੇ ਵਿੱਚ ਮਾਰਕੀਟ ਦੇ ਜਿਹੜੇ ਰੇਟ ਨੇ ਘਰ ਖਰੀਦਣਾ ਤੇ ਘਰ ਵੇਚਣਾ ਦੋਨਾਂ ਵਾਸਤੇ ਬਹੁਤ ਸਹੀ ਸਾਬਿਤ ਹੋਏਗਾ। ਇਹੀ ਉਮੀਦ ਨਾਲ ਜਿਹੜਾ ਨਵੇਂ ਸਾਲ ਦੀ ਅਸੀਂ ਕਾਮਨਾ ਕਰ ਸਕਦੇ ਹਾਂ। ਅੱਗੇ ਦੇਖਦੇ ਹਾਂ ਜੀ ਅੱਜ ਦੀ ਅਹਿਮ ਸਟੋਰੀ, ਉਸ ਤੋਂ ਬਾਅਦ ਅਰਸ਼ਦੀਪ ਸਿੰਘ ਤੁਹਾਡੇ ਨਾਲ ਸਾਂਝੀਆਂ ਕਰਨਗੇ ਅੱਜ ਦੀਆਂ ਅਪਡੇਟ ਖਬਰਾਂ।